ਸ਼੍ਰੀ ਕੀਰਤਪੁਰ ਸਾਹਿਬ ਦੇ ਨਜ਼ਦੀਕ ਲੋਹੰਡ ਖੱਡ ਤੇ ਭਾਖੜਾ ਨਹਿਰ ਦੇ ਗੇਟਾਂ ਦੇ ਨਜ਼ਦੀਕ ਪਿਛਲੇ ਕਈ ਦਿਨਾਂ ਤੋਂ ਪਾਣੀ ਦੀ ਪਹਿਰੇਦਾਰੀ ਕਰਨ ਲਈ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੀ ਯੋਗ ਅਗਵਾਈ ਵਿੱਚ ਕਮਿੱਕਰ ਸਿੰਘ ਢਾਡੀ, ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਸਹਿਯੋਗ ਨਾਲ ਪੱਕਾ ਧਰਨਾ ਲਗਾਇਆ ਹੋਇਆ ਹੈ। ਅੱਜ ਇਸ ਧਰਨੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਡਾਕਟਰ ਚਰਨਜੀਤ ਸਿੰਘ ਚੰਨੀ, ਐਮਐਲਏ ਸ਼੍ਰੀ ਚਮਕੌਰ ਸਾਹਿਬ ਨੇ ਆਪਣੇ ਵਿਚਾਰ ਪ੍ਰਗਟ ਕਰਦੇ ਹੋਏ, ਆਓ ਜਾਣਦੇ ਹਾਂ ਉਹਨਾਂ ਇਸ ਮੌਕੇ ਕੀ ਕਿਹਾ।
ਖੱਡ ਹੈ ਇੱਕ ਇੱਥੇ ਕੀਰਤਪੁਰ ਸਾਹਿਬ 'ਚ, ਜਿੱਥੋਂ ਕਿ ਪਾਣੀ ਜਿਹੜਾ ਹੈਗਾ ਉਹਦੀ ਵੰਡ ਹੁੰਦੀ ਹੈ, ਹਰਿਆਣੇ ਨੂੰ ਜਾਣਾ, ਪੰਜਾਬ ਨੂੰ ਜਾਣਾ। ਅੱਜ ਅਸੀਂ ਉਸ ਖੱਡ ਤੇ ਜਿੱਥੇ ਜਿਹੜੇ ਗੇਟਸ ਹੈਗੇ ਉੱਥੇ ਬੈਠੇ ਹਾਂ। ਔਰ ਇਹਦਾ ਜਿਹੜਾ ਕਾਰਨ ਇੱਕੋ ਹੀ ਹੈ ਕਿ ਤੁਸੀਂ ਸ਼ਾਇਦ ਜਾਣਦੇ ਹੋ, ਜੇ ਨਹੀਂ ਜਾਣਦੇ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਪੰਜਾਬ ਦੇ ਪਾਣੀਆਂ ਦੀ ਵੰਡ ਹੈ, ਉਹ ਵੰਡ ਜਿਹੜੀ 21 ਮਈ ਤੋਂ ਸ਼ੁਰੂ ਹੁੰਦੀ ਹੈ। ਪਾਣੀ ਦਾ ਜੋ ਵੀ ਐਲੋਕੇਸ਼ਨ ਹੈਗੀ, ਜਿਵੇਂ ਪੰਜਾਬ ਦਾ 5 ਪੁਆਇੰਟ ਕੁਛ MAF ਹੈ ਤੇ ਹਰਿਆਣੇ ਦਾ 3 ਪੁਆਇੰਟ ਕੁਛ ਹੈ। ਤੇ ਇਹ ਜਿਹੜਾ ਪਾਣੀ ਹੈ ਇਹ 21 ਮਈ ਤੋਂ ਸ਼ੁਰੂ ਹੁੰਦਾ ਔਰ 20 ਮਈ ਤੱਕ ਤੁਸੀਂ ਉਹ ਵਰਤਣਾ ਹੁੰਦਾ। ਤਾਂ ਹਰਿਆਣਾ ਜੋ ਹੈ, ਜੋ ਉਹਦਾ ਐਲੋਕੇਸ਼ਨ ਸੀ ਪਿਛਲੇ ਸਾਲ ਦੀ, ਉਹ ਉਹਨਾਂ ਨੇ 6 ਅਪ੍ਰੈਲ ਤੱਕ ਖਤਮ ਕਰ ਲਿਆ, ਪੂਰਾ ਕਰ ਲਿਆ। ਤੇ ਉਸ ਤੋਂ ਬਾਅਦ ਉਹਨਾਂ ਨੇ ਫਿਰ ਹੋਰ ਮੰਗ ਮੰਗੀ ਪੰਜਾਬ ਤੋਂ ਕਿ ਸਾਨੂੰ ਪੀਣ ਵਾਲਾ ਪਾਣੀ ਜਿਹੜਾ ਹੈਗਾ ਚਾਹੀਦਾ ਹੈ 135 ਲੀਟਰ ਪਰ ਪਰਸਨ, ਔਰ ਉੱਥੇ ਦੀ 2.75 ਕਰੋੜ ਦੇ ਕਰੀਬ ਜਿਹੜੀ ਉਹਨਾਂ ਦੀ ਪਾਪੂਲੇਸ਼ਨ ਹੈ, ਉਹਦੇ ਹਿਸਾਬ ਨਾਲ ਜਿਹੜਾ ਹੈਗਾ 1700 ਜਿਹੜਾ ਕਿਊਸਿਕ ਪਾਣੀ ਬਣਦਾ ਸੀ ਵੀ ਸਾਨੂੰ ਦਿੱਤਾ ਜਾਵੇ। ਤੇ ਹੋਰ ਉਹਨਾਂ ਨੇ ਪਸ਼ੂਆਂ ਲਈ ਮੰਗ ਲਿਆ ਕੁਝ ਵੇਸਟੇਜ, ਜਦ ਕਿ ਪਾਣੀ ਦੀ ਵੇਸਟੇਜ ਤਾਂ ਮੰਗਣੀ ਨਹੀਂ ਚਾਹੀਦੀ। 600 ਕਿਊਸਿਕ ਉਹਨਾਂ ਨੇ ਵੇਸਟੇਜ ਲਈ ਵੀ ਮੰਗ ਲਿਆ, ਤਾਂ ਉਹ ਸਾਰਾ ਪਾ ਕੇ 4000 ਕਿਊਸਿਕ ਦੇ ਕਰੀਬ ਬਣਦਾ। ਤੇ ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਸ ਬੇਸਿਸ ਤੇ ਕਿ ਅਸੀਂ ਪਾਣੀ ਕਿਸੇ ਨੂੰ ਮਨ੍ਹਾ ਨਹੀਂ ਕਰਦੇ ਪੀਣ ਦਾ ਪਾਣੀ, ਉਹਨਾਂ ਨੂੰ 4000 ਕਿਊਸਿਕ ਹੋਰ ਦੇ ਦਿੱਤਾ ਵੀ ਅਸੀਂ ਦੇ ਦਾਂਗੇ। ਲੇਕਿਨ ਉਸ ਦੇ ਬਾਵਜੂਦ ਫਿਰ ਉਹ ਦੂਜੇ ਦਿਨ ਅੜ ਗਏ ਕਿ ਨਹੀਂ, ਸਾਨੂੰ ਤਾਂ 8500 ਕਿਊਸਿਕ ਪਾਣੀ ਦਿਓ। ਤਾਂ ਫਿਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਕਿਹਾ ਵੀ 4000 ਕਿਊਸਿਕ ਤੋਂ ਉੱਤੇ ਇੱਕ ਬੂੰਦ ਵੀ ਅਸੀਂ ਪਾਣੀ ਨਹੀਂ ਦੇਵਾਂਗੇ, ਕਿਉਂਕਿ ਪਹਿਲਾਂ ਹੀ ਜਿਹੜਾ ਹੈਗਾ ਪੰਜਾਬ ਦਾ ਅਸੀਂ ਧਰਤੀ ਦਾ ਪਾਣੀ ਖਤਮ ਕਰ ਚੁੱਕੇ ਹਾਂ। ਹੁਣ ਸਾਡੇ ਕੋਲ ਅਸੀਂ ਆਪਣੀ ਨਹਿਰੀ ਪਾਣੀ ਜਿਹੜਾ ਹੈਗਾ ਪੰਜਾਬ ਨੂੰ ਦੇਣਾ ਚਾਹੁੰਦੇ, ਸਾਡੇ ਕੋਲ ਸਰਪਲਸ ਪਾਣੀ ਹੈ ਨਹੀਂ ਇਸ ਤੋਂ ਜ਼ਿਆਦਾ। ਔਰ ਤੁਹਾਨੂੰ 21 ਮਈ ਤੋਂ ਬਾਅਦ ਜੋ ਤੁਹਾਡਾ ਹਿੱਸਾ ਹੈ ਉਹ ਮਿਲ ਜਾਏਗਾ।
ਲੇਕਿਨ ਹਰਿਆਣੇ ਨੇ BBMB, ਜੋ ਕਿ ਇੱਕ ਅੱਜ ਦੀ ਤਾਰੀਖ 'ਚ BJP ਦਾ ਇੱਕ ਰਖੇਲ ਦੀ ਤਰ੍ਹਾਂ ਕੰਮ ਕਰ ਰਿਹਾ, ਕਿਉਂਕਿ BJP ਨੇ ਆ ਕੇ, ਜਦੋਂ ਦੀ BJP ਸਰਕਾਰ ਆਈ ਹੈ, ਉਹਨਾਂ ਨੇ ਜਿਹੜੇ ਪੰਜਾਬ ਦਾ ਵੈਸੇ BBMB 'ਚ ਜਿਹੜਾ ਸ਼ੇਅਰ 60% ਹੁੰਦਾ ਸੀ, ਲੇਕਿਨ ਅੱਜ ਦੀ ਤਰੀਕ 'ਚ ਉਹ ਜਿਹੜਾ ਹੈਗਾ ਮੈਂਬਰ ਜ਼ਿਆਦਾ BJP ਨੇ ਆਪਣੇ ਭਰਤੀ ਕਰ ਲਏ, ਪੰਜਾਬ ਦੇ ਘੱਟ। ਉਹਨਾਂ ਨੇ ਵੀ ਰਾਤੋਂ ਰਾਤ BBMB ਦੀ ਮੀਟਿੰਗ ਬੁਲਾਈ ਔਰ ਇਹ ਫੈਸਲਾ ਕਰਤਾ ਕਿ 8500 ਕਿਊਸਿਕ ਅਸੀਂ ਦੇ ਦਾਂਗੇ। ਤੇ ਉਹਨਾਂ ਨੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਅੱਜ ਤੋਂ ਹਫ਼ਤਾ ਕੁ ਪਹਿਲਾਂ, ਲੇਕਿਨ ਜਦ ਹੀ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹ ਉੱਥੇ ਪਹੁੰਚ ਗਏ ਨੰਗਲ ਔਰ ਉਹਨਾਂ ਨੇ ਉਹ ਹੋਣ ਨਹੀਂ ਦਿੱਤਾ, ਗੇਟ ਬੰਦ ਕਰਤੇ, ਲੌਕ ਕਰਤੇ। ਉੱਥੇ ਧਰਨਾ, ਆਮ ਜਿਹੜੇ ਲੋਕ ਨੇ ਉਹਨਾਂ ਨੇ ਧਰਨਾ ਲਗਾ ਦਿੱਤਾ ਤੇ ਪਾਣੀ ਉਹਨਾਂ ਨੇ ਕਿਹਾ ਵੀ ਅਸੀਂ 4000 ਕਿਊਸਿਕ ਤੋਂ ਵੱਧ ਨਹੀਂ ਦੇਵਾਂਗੇ। ਤੇ ਉਸ ਤੋਂ ਬਾਅਦ ਜਿਹੜੀ ਇਹ BBMB ਹੈ, ਹਾਲਾਂਕਿ ਉਹਦੇ 60% ਜਿਹੜਾ ਹਿੱਸਾ ਪੰਜਾਬ ਦਾ ਹੈ, ਉਹ ਫਿਰ ਕੋਰਟ 'ਚ ਚਲੇ ਗਏ। ਕੋਰਟ 'ਚ ਉਸ ਤੋਂ ਪਹਿਲਾਂ ਇੱਕ ਜਿਹੜੇ ਸਾਡਾ ਹੋਮ ਡਿਪਾਰਟਮੈਂਟ ਹੈ ਇੰਡੀਆ ਦਾ, ਉੱਥੇ ਉਹਨਾਂ ਨੇ ਹੋਮ ਸੈਕਟਰੀ ਨੇ ਮੀਟਿੰਗ ਕੀਤੀ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਆਪਸ 'ਚ ਹਰਿਆਣਾ ਪੰਜਾਬ ਬੈਠ ਕੇ ਸੁਲਝਾਓ, ਇਹਦੇ 'ਚ ਕੋਈ ਆਰਡਰ ਅਸੀਂ ਪਾਸ ਨਹੀਂ ਕਰ ਸਕਦੇ। ਤਾਂ ਕੋਰਟ 'ਚ ਜਦੋਂ BBMB ਗਈ, ਉਹਨਾਂ ਨੂੰ ਵੀ ਉੱਥੇ ਇਹੀ ਸਲਾਹ ਦਿੱਤੀ ਗਈ ਕਿ ਤੁਸੀਂ ਜੋ 2 ਮਈ ਨੂੰ ਮੀਟਿੰਗ ਹੋਈ ਹੈ ਸੈਂਟਰ ਦੀ, ਉਹਦੇ ਮੁਤਾਬਿਕ ਆਪਣਾ ਕੰਮ ਕਰੋ, ਸਾਡੇ ਕੋਲ ਕੋਈ ਹੋਰ ਆਰਡਰ ਨਹੀਂ ਹੈ ਔਰ ਨਾ ਹੀ ਕੋਈ ਆਰਡਰ ਦਿੱਤਾ। ਲੇਕਿਨ ਉਸ ਤੋਂ ਬਾਅਦ ਫਿਰ BBMB ਦੇ ਚੇਅਰਮੈਨ ਇੱਕ ਦਿਨ ਫਿਰ ਆ ਗਏ ਜਦੋਂ ਲੜਾਈ ਲੱਗੀ ਇੱਧਰ, ਤਾਂ ਉਸ ਦਿਨ ਆ ਕੇ ਉਹਨਾਂ ਨੇ ਫਿਰ ਕੋਸ਼ਿਸ਼ ਕੀਤੀ ਕਿ ਜਿਹੜਾ ਗੇਟਸ ਹੈ ਉਹ ਖੋਲ੍ਹੇ ਜਾਣ ਔਰ ਜਿਹੜਾ ਪਾਣੀ ਹੈ ਜ਼ਬਰਦਸਤੀ ਜਿਹੜਾ ਹਰਿਆਣਾ ਨੂੰ ਦੇਣ ਦੀ ਕੋਸ਼ਿਸ਼ ਕੀਤੀ। ਤਾਂ ਉਸ ਦਿਨ ਵੀ ਅਸੀਂ ਜਿਹੜਾ ਆਮ ਲੋਕਾਂ ਨੇ ਉੱਥੇ ਧਰਨਾ ਲਾਇਆ, ਵਿੱਚੇ ਸਾਡੇ ਆਮ ਪਾਰਟੀ ਦੇ ਵੀ ਬੰਦੇ ਗਏ, ਮਾਨ ਸਾਹਿਬ ਵੀ ਆਏ ਔਰ ਉਹਨਾਂ ਨੂੰ ਉੱਥੇ ਅਸੀਂ ਨਜ਼ਰਬੰਦ ਕਰ ਲਿਆ ਕਿ ਅਸੀਂ ਤੁਹਾਨੂੰ ਜਾਣ ਨਹੀਂ ਦੇਵਾਂਗੇ। ਫਿਰ ਉਹ ਇਹ ਕਹਿ ਕੇ ਕਿ ਅਸੀਂ ਮੁੜ ਕੇ ਨਹੀਂ ਆਉਂਦੇ, ਇਹ ਕੰਮ ਨਹੀਂ ਕਰਾਂਗੇ, ਜ਼ਬਰਦਸਤੀ ਨਹੀਂ ਕਰਾਂਗੇ, ਚਲੇ ਗਏ। ਤੇ 2 ਦਿਨਾਂ ਬਾਅਦ ਉਹਨਾਂ ਨੇ ਫੇਰ ਆ ਕੇ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਸੋ ਐਦਾਂ ਦੇ ਹਾਲਾਤ ਨੇ, ਉਹਨਾਂ ਕਰਕੇ ਹੁਣ ਜਿਹੜਾ ਇਹ ਇੱਥੇ ਧਰਨਾ ਲੱਗਿਆ ਹੋਇਆ, ਕਿਉਂਕਿ ਪੰਜਾਬ ਦਾ ਪਹਿਲਾਂ ਹੀ ਸਾਡਾ ਜਿਹੜਾ ਹੈਗਾ ਤਕਰੀਬਨ 80% ਜਿਹੜੇ ਬਲਾਕ ਨੇ ਉਹਨਾਂ 'ਚ ਪਾਣੀ ਜਿਹੜਾ ਵਾਟਰ ਡੈਫੀਸ਼ੀਐਂਟ ਹੈ ਉਹ, ਔਰ ਹੋਰ ਜੇ ਅਸੀਂ ਇੱਦਾਂ ਹੀ ਆਪਣਾ ਜ਼ਮੀਨੀ ਪਾਣੀ ਕੱਢਦੇ ਰਹੇ ਤਾਂ ਪੰਜਾਬ ਇੱਕ ਮਾਰੂਥਲ ਬਣ ਸਕਦਾ। ਇਸੇ ਕਰਕੇ ਹੁਣ ਜਿਹੜਾ ਪਹਿਰਾ ਦਿੱਤਾ ਜਾ ਰਿਹਾ ਕਿ ਅਸੀਂ ਨਹੀਂ ਦੇਣਾ, ਸਾਡੇ ਕੋਲ ਹੈ ਨਹੀਂ, ਫਾਲਤੂ ਪਾਣੀ ਨਹੀਂ ਹੈ। ਅਸੀਂ ਜਿੰਨਾ ਸਾਡਾ ਹਿੱਸਾ ਉਹਨੂੰ ਅਸੀਂ ਚਾਹੇ ਨਹਿਰਾਂ, ਰਜਵਾਹਿਆਂ, ਸੂਇਆਂ ਰਾਹੀਂ ਅਸੀਂ ਪੰਜਾਬ ਨੂੰ ਦੇਵਾਂਗੇ, ਕਿਉਂਕਿ ਆਹ 3 ਸਾਲਾਂ ਦੇ ਅੰਦਰ ਜਿਹੜਾ ਪੰਜਾਬ ਸਰਕਾਰ ਨੇ 25% ਤੋਂ 60% ਤੱਕ ਲਿਆਂਦਾ ਜਿਹੜਾ ਨਹਿਰੀ ਪਾਣੀ ਦਾ ਜਿਹੜੀ ਵਰਤੋਂ ਹੈ। ਸੋ ਉਸ ਦੇ ਅਸੀਂ ਅੱਜ ਇੱਥੇ ਪਹਿਰੇਦਾਰ ਬਣੇ ਹੋਏ ਹਾਂ। ਜੇ ਵਾਕਈ ਕੋਈ ਪਾਣੀਆਂ ਦਾ ਰਾਖਾ ਬਣਿਆ ਤਾਂ ਅੱਜ ਸਰਦਾਰ ਭਗਵੰਤ ਸਿੰਘ ਮਾਨ ਹੋਣੀਂ ਬਣੇ ਆ, ਜਿਹੜੇ ਇਹ ਨੱਕੇ ਤੇ ਆ ਕੇ ਉਹਨਾਂ ਨੇ ਇੱਥੇ ਜਿਹੜਾ ਹੈਗਾ ਪਹਿਰਾ ਦਿੱਤਾ ਹੈ। ਪਹਿਲਾਂ ਤਾਂ ਉੱਥੇ ਅਸੈਂਬਲੀ 'ਚ ਬੈਠ ਕੇ ਹੀ ਕੈਪਟਨ ਸਾਹਿਬ ਨੇ ਜਿਹੜੇ ਪਾਣੀਆਂ ਦੇ ਰਾਖੇ ਬਣ ਗਏ ਸੀ ਤੇ ਅੱਜ ਉਹ ਜਿਹੜਾ ਬੀਜੇਪੀ ਦੀ ਘਨੇੜੀ ਚੜ੍ਹ ਗਏ, ਹੁਣ ਬੋਲਦੇ ਨਹੀਂ, ਕਿੱਥੇ ਗਏ ਉਹ ਰਾਖੇ? ਅੱਜ ਅਸੀਂ ਆਪਣੇ ਪੰਜਾਬ ਨੂੰ ਬਚਾਉਣ ਲਈ, ਆਪਣੇ ਪੰਜਾਬ ਦੀ ਜਿਹੜੀ ਜ਼ਮੀਨ ਨੂੰ ਬਚਾਉਣ ਲਈ ਅਸੀਂ ਇੱਥੇ ਬੈਠੇ ਹਾਂ ਔਰ ਅਸੀਂ ਧਰਨਾ ਦਿੰਦੇ ਰਵਾਂਗੇ। ਇੱਕ ਵੀ ਬੂੰਦ ਫਾਲਤੂ ਉਹਨਾਂ ਨੂੰ ਨਹੀਂ। ਕਰਨ ਫਿਰ ਉਹਨਾਂ ਨੂੰ ਕਰਨਾ ਕੀ ਨੇ, ਕਰ ਦੇਣ ਉਹ ਦੇਸ਼ ਧਰੋਹ ਦਾ। ਦੇਸ਼ ਧਰੋਹ ਤਾਂ ਪੰਜਾਬ ਤੋਂ ਧਰੋਹ ਹੋਇਆ ਸਾਡੇ ਨਾਲ। ਸਾਡਾ ਪਾਣੀ, ਸਾਡਾ ਜਿਹੜਾ ਪਾਣੀ ਹੈ, ਪੰਜਾਬ ਦਾ ਜਿਹੜਾ ਪਾਣੀ ਹੈ, ਰਾਜਸਥਾਨ ਨੂੰ ਕਿਉਂ ਜਾ ਰਿਹਾ? ਇਹ ਦੇਣ ਕਾਂਗਰਸ ਦੀ ਹੈ। ਜਦੋਂ ਪਹਿਲਾਂ, ਆਜ਼ਾਦੀ ਤੋਂ ਪਹਿਲਾਂ ਜਿਹੜਾ ਪਾਣੀ ਜਾਂਦਾ ਸੀ ਅਗਰ ਰਾਜਸਥਾਨ ਨੂੰ, ਬੀਕਾਨੇਰ ਨੂੰ, ਤਾਂ ਉਦੋਂ ਰਾਇਲਟੀ ਦਿੰਦੇ ਸੀ ਉਹ ਪੰਜਾਬ ਨੂੰ। ਲੇਕਿਨ ਜਦੋਂ ਦੀ ਇਹ ਕਾਂਗਰਸ ਸਰਕਾਰ ਆਈ ਹੈ ਸੈਂਟਰ 'ਚ, ਇਹਨਾਂ ਨੇ ਰਾਇਲਟੀ ਵੀ ਬੰਦ ਕਰਤੀ ਔਰ 50% ਦੇ ਕਰੀਬ ਪੰਜਾਬ ਦਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ, ਜਦ ਕਿ ਰਾਜਸਥਾਨ ਇੱਕ ਰਿਪੇਰੀਅਨ ਸਟੇਟ ਵੀ ਹੈ ਨਹੀਂ, ਕੋਈ ਦਰਿਆ ਰਾਜਸਥਾਨ ਚੋਂ ਨਹੀਂ ਲੰਘਦਾ। ਤੇ ਉਸ ਤੋਂ ਬਾਅਦ 1966 ਚ ਜਦੋਂ ਇਹ ਸਾਡੇ ਸਟੇਟ ਦੀ ਵੰਡ ਹੋਈ, ਹਰਿਆਣਾ ਬਣਿਆ, ਫਿਰ ਜਿਹੜਾ ਹੈਗਾ ਸਾਡਾ ਪਾਣੀ ਫੇਰ ਵੰਡਿਆ ਗਿਆ, ਜਦ ਕਿ ਨਾ ਸਤਲੁਜ, ਨਾ ਬਿਆਸ, ਨਾ ਰਾਵੀ, ਕੋਈ ਵੀ ਹਰਿਆਣੇ ਚੋਂ ਨਹੀਂ ਲੰਘਦਾ। ਔਰ ਉਦੋਂ ਇਹਨਾਂ ਨੇ ਘੱਗਰ ਦਾ ਔਰ ਯਮੁਨਾ ਦਾ ਜਿਹੜਾ ਪਾਣੀ ਹੈ, ਉਹਦੀ ਤਾਂ ਵੰਡ ਹੀ ਨਹੀਂ ਕੀਤੀ, ਉਹ ਸਾਰਾ ਹਰਿਆਣੇ ਲੈ ਗਿਆ। ਜੇ ਅੱਜ ਵੰਡ ਕਰਨੀ ਤਾਂ ਉਹ ਜਿਹੜਾ ਯਮੁਨਾ ਦਾ ਵੀ ਔਰ ਘੱਗਰ ਦਾ ਪਾਣੀ ਵੀ, ਉਹ ਵੀ ਵੰਡੋ। ਔਰ ਜੇ ਉਹਨਾਂ ਨੂੰ ਇੱਧਰੋਂ ਹਿੱਸਾ ਚਾਹੀਦਾ, ਇਹ ਇੱਧਰੋਂ ਵੀ ਲਓ। ਇਹ ਤਾਂ ਦੋਨੋਂ ਪਾਸੇ ਜਿਹੜੀਆਂ ਰਿਉੜੀਆਂ ਭਾਲਦੇ ਆ ਹਰਿਆਣੇ ਵਾਲੇ।